ਸਾਹਿਬ, ਅੱਜ ਹਾਊਸ ਦੀ ਮੀਟਿੰਗ ਚੱਲ ਰਹੀ ਸੀ, ਕੱਲ ਵੀ ਮੀਟਿੰਗ ਸੀ, ਕਈ ਮੁੱਦੇ ਜਿਹੜੇ ਨੇ ਪਾਸ ਕੀਤੇ। ਅੱਜ ਚੱਲਦੀ ਮੀਟਿੰਗ ਦੇ ਵਿੱਚ ਤੁਸੀਂ ਕਿਉਂ ਜਿਹੜੀ ਹੈ ਛੱਡ ਕੇ ਆਏ ਹੋ, ਬਾਈਕਾਟ ਕਿਉਂ ਕੀਤਾ ਹੈ?
ਦੇਖੋ ਜੀ, ਇਸ ਤਰ੍ਹਾਂ ਹੈ, ਰੀਜਨ ਹੈ, ਸਾਰੇ ਐਮਸੀ ਸਾਹਿਬਾਨ ਜਿਹੜੇ ਹੈ ਉਹ ਪੂਰੇ ਸ਼ਹਿਰ ਨੂੰ ਜਵਾਬਦੇਹ ਹੈ, ਠੀਕ ਹੈ। ਕਿਸੇ ਦਾ ਕੰਮ ਬਾਤ ਹੈ 3 ਕਰੋੜ ਦੇ, ਕਿਸੇ ਦੇ ਕੰਮ ਪਏ 40 ਲੱਖ ਰੁਪਏ ਦੇ। ਅਸੀਂ ਇਹਨਾਂ ਨੂੰ ਕਿਹਾ ਵੀ ਮੀਟਿੰਗ 2 ਦਿਨਾਂ ਬਾਅਦ ਰੱਖ ਲਓ, ਠੀਕ ਹੈ ਨਾ ਜੀ, ਮੰਡੇ ਨੂੰ ਰੱਖ ਲਓ। ਜਿਨ੍ਹਾਂ ਦੇ ਕੰਮ ਐਮਸੀ ਸਾਹਿਬਾਨ ਨਾਰਾਜ਼ ਹੈ, ਅਸੀਂ ਉੱਥੇ ਅੰਦਰ ਇੱਕ ਦੂਜੇ ਨਾਲ ਬਹਿਸਬਾਜ਼ੀ ਕਰ ਰਹੇ ਹਾਂ, ਕਿਸ ਵਾਸਤੇ ਬਹਿਸਬਾਜ਼ੀ ਕਰ ਰਹੇ ਹਾਂ? 2 ਦਿਨਾਂ ਬਾਅਦ ਮੀਟਿੰਗ ਰੱਖ ਲਓ, ਅਸੀਂ ਜਿਹੜੇ ਹੈਗੇ ਆ ਸਾਰੇ ਕੰਮ ਜਿਹੜੇ ਸਾਰੇ ਵਾਰਡਾਂ ਦੇ ਜਿਹੜੇ ਰਹਿ ਗਏ ਉਹਨਾਂ ਦੇ ਕੰਮ ਪੈ ਜਾਣ, ਬਸ ਇਹੀ ਚਾਹੁੰਦੇ ਹਾਂ ਅਸੀਂ। ਅਸੀਂ ਪੂਰੇ ਸ਼ਹਿਰ ਦਾ ਸੋਚ ਰਹੇ ਹਾਂ, ਅਸੀਂ ਸਿਰਫ ਆਪਣਾ ਨਹੀਂ ਸੋਚ ਰਹੇ।
ਨਹੀਂ, ਫਿਰ ਤੁਸੀਂ ਉਹ ਮੀਟਿੰਗ ਦੇ ਵਿੱਚ ਬੈਠ ਕੇ ਇਸ ਮੁੱਦੇ ਨੂੰ ਉਠਾਲ ਸਕਦੇ ਤੇ ਬਾਈਕਾਟ ਕਰਨੇ ਦਾ ਤਾਂ ਮਤਲਬ ਇਹ ਨਹੀਂ।
ਨਹੀਂ, ਬਾਈਕਾਟ ਐਸੇ ਕਰਕੇ ਕਰ ਰਹੇ ਹਾਂ ਨਾ, ਜਦ ਅਸੀਂ ਉਹਨਾਂ ਨੂੰ ਕਹਿ ਰਹੇ ਨਹੀਂ ਸੁਣ ਰਹੇ, ਅਸੀਂ ਕਿਹਾ ਜੀ ਦੋ, ਉਹਦੇ ਵਿੱਚ ਨੁਕਸਾਨ ਕੀ ਜੇ 2 ਦਿਨਾਂ ਬਾਅਦ ਮੀਟਿੰਗ ਹੋ ਜਾਏਗੀ ਤਾਂ ਕੋਈ ਨੁਕਸਾਨ ਹੈ? ਜੇ ਅੱਜ ਮੀਟਿੰਗ ਅਸੀਂ ਜਿਹੜੇ ਕਰਕੇ 2 ਦਿਨਾਂ ਬਾਅਦ ਜਿਨ੍ਹਾਂ ਦੇ ਕੰਮ ਰਹਿ ਗਏ ਸਾਰੇ ਐਮਸੀ ਸਾਹਿਬਾਨ ਦੇ, ਉਹ ਪੈ ਜਾਣ। ਸ਼ਹਿਰ ਦੇ ਕੰਮ ਹੈ, ਸ਼ਹਿਰ ਦੀ ਸਮੱਸਿਆ ਹੈ, ਸ਼ਹਿਰ ਦੀ ਭਲਾਈ ਵਾਸਤੇ ਹੈ। ਅਸੀਂ ਵਾਕਆਊਟ ਕੀਤਾ ਵੀ ਨਹੀਂ ਹੈ ਤਾਂ ਫਿਰ ਅਸੀਂ ਨਾਲ ਨਹੀਂ ਹੈ ਤੁਹਾਡੇ। ਐਸਾ।
SYL ਦੇ ਵਿੱਚ ਪੂਰੇ ਪਲਾਟਾਂ ਦੇ ਵਿੱਚ ਘੁੰਮ ਰਿਹਾ ਜਗ੍ਹਾ 'ਚ। ਲੋਕ ਇੰਨੇ ਪਰੇਸ਼ਾਨ, ਇੰਨੀ ਗੰਦੀ ਬਦਬੂ ਉੱਠੀ ਹੋਈ ਹੈ। ਤੇ ਇਹਨਾਂ ਦਾ ਜੇਈ ਸਾਹਿਬ ਨੂੰ ਮੈਂ ਕੱਲ ਮੌਕਾ ਦਿਖਾਇਆ, ਉਹ ਕਹਿੰਦੇ ਗਿਲਕੋ ਵਾਲਿਆਂ ਨੇ ਅੱਗੇ ਜੋੜਨ ਨਹੀਂ ਦਿੱਤਾ, ਬੰਦ ਕਰ ਦਿੱਤਾ, ਉੱਥੇ ਨਿਕਾਸੀ ਹੈ ਹੀ ਨਹੀਂ। ਉਹ ਬਿਮਾਰੀਆਂ ਇੰਨੀਆਂ ਫੈਲ ਰਹੀਆਂ, ਲੋਕਾਂ ਨੂੰ ਇੰਨੀ ਪ੍ਰੋਬਲਮ ਹੈ, ਤੇ ਮੈਂ ਹੁਣ ਕੰਮ ਕਿਹੜੇ ਉਹਦੇ 'ਚ ਪਵਾਵਾਂ?
ਉਹ ਪ੍ਰਧਾਨ ਜੀ ਕਹਿ ਰਹੇ ਆ ਕਿ ਮੀਟਿੰਗ ਦੇ ਵਿੱਚ ਜਿਹੜਾ ਹੈ ਅਗਲੀ ਮੀਟਿੰਗ ਜਲਦੀ ਰੱਖ ਕੇ ਜਿਹੜੇ ਰਹਿ ਗਏ ਮਤੇ ਜਿਹੜੇ ਹੈ ਉਹਦੇ ਵਿੱਚ ਪਾ ਦਿੱਤੇ ਜਾਣਗੇ ਜੀ।
ਇਹਦਾ ਜਵਾਬ ਮੈਂ ਦੇ ਦਿੰਦਾ ਤੁਹਾਨੂੰ।
ਅੱਜ ਦੀ ਮੀਟਿੰਗ ਕਹਿੰਦੇ ਹੋਣ ਤੋਂ ਅੱਗੋਂ ਨਵੀਂ ਮੀਟਿੰਗ ਰੱਖ ਲਓ।
ਹਾਂ, ਇਹਦਾ ਜਵਾਬ ਮੈਂ ਦੇ ਦਿੰਦਾ।
ਸਾਨੂੰ ਕੀ ਇਤਰਾਜ਼ ਹੈ? ਲੋਕਾਂ ਦੇ ਕੰਮ ਹੋਣਗੇ, ਕਰੋੜਾਂ ਦੇ ਕੰਮ ਹੈ, ਸਭ ਦਾ ਫਾਇਦਾ।
ਸਾਨੂੰ ਕੋਈ ਇਤਰਾਜ਼ ਨਹੀਂ ਹੈ ਪੱਤਰਕਾਰ ਸਾਹਿਬ, 4 ਸਾਲ ਤੋਂ ਆਹੀ ਅਸੀਂ ਗੱਲਾਂ ਸੁਣਦੇ ਆ ਰਹੇ ਹਾਂ। ਆਹ ਜਿਹੜੀ ਮੀਟਿੰਗ ਰੱਖੀ ਹੈ ਨਾ ਜੀ, ਇਹ ਵੀ 6 ਮਹੀਨੇ ਦੀ ਟਰਮ ਹੁੰਦੀ ਹੈ ਕਿ 6 ਮਹੀਨੇ 'ਚ ਇੱਕ ਮੀਟਿੰਗ ਕਰਨੀ ਜ਼ਰੂਰੀ ਹੁੰਦੀ ਹੈ, ਤਾਂ 2 ਦਿਨ ਪਹਿਲਾਂ ਮੀਟਿੰਗ ਰੱਖੀ ਗਈ ਹੈ। ਸਾਨੂੰ ਨਹੀਂ ਇਹਨਾਂ ਤੇ ਹੈਗਾ ਯਕੀਨ ਕਿ ਇਹ ਮੀਟਿੰਗ ਰੱਖਣਗੇ। ਇਸ ਕਰਕੇ ਅਸੀਂ ਕਹਿ ਰਹੇ ਕਿ ਜਿਹੜੇ ਸਾਡੇ ਕੰਮ ਪੈਣੇ ਆ, ਟਾਈਮ ਕਿੰਨਾ ਰਹਿ ਗਿਆ ਜੀ ਟਰਮ ਦਾ ਸਾਡੀ ਦਾ? 4 ਸਾਲਾਂ 'ਚ ਤੁਸੀਂ ਸਵਾਲ ਕਰੋ ਪ੍ਰਧਾਨ ਜੀ ਨੂੰ, 4 ਸਾਲਾਂ 'ਚ ਉਹਨਾਂ ਨੇ ਮੀਟਿੰਗਾਂ ਕਿੰਨੀਆਂ ਕਰੀਆਂ? ਜਿਹੜੀ ਮੀਟਿੰਗ ਕਰੀ ਹੈ ਉਹਦੇ ਵਿੱਚ ਵੀ ਕਿਸੇ ਦੇ 4-4 ਕਰੋੜ ਦੇ ਕੰਮ ਪਾਏ ਹੋਏ ਆ, ਕਿਸੇ ਦਾ 40 ਲੱਖ ਦਾ ਵੀ ਕੰਮ ਨਹੀਂ ਪਾਇਆ ਹੋਇਆ ਜੀ। ਇਹ ਪੱਖਪਾਤ ਨਹੀਂ ਹੋ ਰਿਹਾ, ਇਹ ਜਾਣ ਕੇ ਉਹ ਐਮਸੀਆਂ ਦੇ ਵਿੱਚ ਆਪਸ ਵਿੱਚ, ਪਰ ਸਾਡੇ ਸਾਰੇ ਐਮਸੀ ਅਸੀਂ ਡਿਵੈਲਪਮੈਂਟ ਦੇ ਹੱਕ 'ਚ ਆ, ਅਸੀਂ ਸਾਰੇ ਇਕੱਠੇ ਆ, ਪਰ ਉਹ ਜਾਣ ਕੇ ਇਹ ਕੰਮ ਕਰ ਰਹੇ ਆ ਕਿ ਕਿਸੇ ਦਾ 4 ਕਰੋੜ ਦਾ ਪਾਤਾ, ਕਿਸੇ ਦਾ 40 ਲੱਖ ਦਾ ਪਾਤਾ, ਕਿ ਆਪਸ ਵਿੱਚ
ਕੱਟੇ ਗਏ ਜੀ, ਕੰਮ ਕੱਟ ਰਹੇ ਆ ਜੀ ਇਹ।
ਪਰ ਪ੍ਰਧਾਨ ਜੀ ਮੀਟਿੰਗ ਦੇ ਵਿੱਚ ਤੁਹਾਡੇ ਤੇ ਦੋਸ਼ ਲਾ ਰਹੇ ਆ ਕਿ ਮੀਟਿੰਗ ਨਹੀਂ ਹੋਣ ਦੇ ਰਹੇ, ਰੌਲਾ ਪਾ ਰਹੇ ਆ।
ਕਨਫਿਊਜ਼ਨ ਹੋਣ। ਤੇ ਮੈਂ ਤਾਂ ਬਿਲਕੁਲ ਕਹਿ ਰਿਹਾ ਜੀ ਮੀਟਿੰਗ ਨਹੀਂ ਹੋਣ ਦੇ ਰਹੇ।
ਮੀਟਿੰਗ ਕਰ ਲਓ, 2 ਦਿਨਾਂ ਬਾਅਦ ਕਰ ਲਓ।
ਅੱਜ ਤਾਂ ਅਸੀਂ ਕਹਿ ਰਹੇ ਆਹ ਮੀਟਿੰਗ ਅਫਸਰ ਸਾਹਿਬਾਨ ਬੈਠੇ ਆ ਕਿ ਜਿਹੜਾ ਸਾਡਾ ਏਜੰਡੇ ਵਿੱਚ ਜਿਹੜੇ ਸਾਡੇ ਕੰਮ ਨਹੀਂ ਪੁੱਛਿਆ ਗਿਆ, ਸਾਡੇ ਕੰਮ ਰਹਿ ਗਏ, ਕਿ ਸਾਰੇ ਐਮਸੀਆਂ ਦੇ 27 ਦੇ 27 ਐਮਸੀਆਂ ਦੇ ਬਰਾਬਰ ਕੰਮ ਪਾਏ ਜਾਣ, ਉਹਤੇ ਬਾਅਦ ਇਹ ਮੀਟਿੰਗ ਹੋਈ ਜਾਵੇ।
2 ਦਿਨ ਤੱਕ ਕਰ ਲਓ ਮੀਟਿੰਗ ਦਾ ਕੰਮ ਪਾ ਲਓ ਜੀ।
ਸਾਡੀ ਤਾਂ ਆਹ ਮੰਗ ਹੈ।
ਇਹ ਏਜੰਡਾ ਤੁਹਾਨੂੰ 48 ਘੰਟੇ ਪਹਿਲਾਂ ਮਿਲਦਾ ਕਿ ਨਹੀਂ?
ਅਗਰ ਨਹੀਂ,
ਤੁਸੀਂ ਉਦੋਂ ਪਹਿਲਾਂ ਕਿਉਂ ਨਹੀਂ ਗੱਲ ਕੀਤੀ ਜਿਹੜੀ ਮੀਟਿੰਗ ਹਾਊਸ 'ਚ?
ਏਜੰਡਾ ਸਾਡੇ ਕੋਲ, ਅਸੀਂ ਹਾਊਸ ਮਿਲੀਏ ਕਿਹਨੂੰ, ਦੱਸੀਏ ਕਿਹਨੂੰ? ਜੇ ਪ੍ਰਧਾਨ ਜੀ ਸਾਡੀ ਗੱਲ ਸੁਣਨ, ਜੇ ਇੱਕ ਸਾਡੇ ਨਾਲ ਡਿਸਕਸ ਕਰ ਲੈਣ। ਹੁਣ ਮੁਲਾਜ਼ਮਾਂ ਵਾਲੇ ਮਤੇ ਸੀ 7 ਮਹੀਨੇ ਦੇ, ਉਹਨਾਂ ਨੇ ਇਕੱਠੇ ਕਰੇ ਹੋਏ, ਇੱਕ ਮੀਟਿੰਗ ਮੁਲਾਜ਼ਮਾਂ ਦੇ, ਕੱਲ ਮੁਲਾਜ਼ਮਾਂ ਦੇ ਨਾਲ ਵੀ ਇਹੀ ਗੱਲ ਹੋਈ ਹੈ। ਕਿਉਂ ਇੰਨਾ ਕੰਮ 7-7 ਮਹੀਨੇ ਬਾਅਦ ਕਿਉਂ ਮੀਟਿੰਗਾਂ ਕਰਦੇ ਤੁਸੀਂ? ਆਹ ਸਵਾਲ ਕਿਉਂ ਨਹੀਂ ਪੁੱਛਦੇ ਪ੍ਰਧਾਨ ਜੀ ਨੂੰ? ਉਹਨਾਂ ਦੀ ਕੀ ਮਜਬੂਰੀ ਹੈ, ਕੀ ਉਹਨਾਂ ਦੀ ਮਨਸ਼ਾ ਹੈ, ਕੀ ਉਹਨਾਂ ਦੀ ਘਟੀਆ ਸੋਚ ਹੈ ਜਿਹੜਾ ਉਹ ਮੀਟਿੰਗਾਂ ਨਹੀਂ ਕਰ ਰਹੇ ਲਗਾਤਾਰ? ਕਮ ਸੇ ਕਮ ਮੀਟਿੰਗਾਂ ਤਾਂ ਕਰਨ ਉਹ ਸ਼ਹਿਰ ਦੇ ਹੱਕ 'ਚ।
ਕਿੰਨੇ ਐਮਸੀ ਬਾਹਰ ਆਏ ਆ ਜੀ?
ਸਾਡੇ ਨਾਲ ਅਸੀਂ 15 ਤੋਂ 17 18 ਐਮਸੀ ਬਾਹਰ ਆਏ ਹੈ। ਤੁਸੀਂ ਅੰਦਰ ਦੇਖੋ, ਐਮਸੀ ਅੰਦਰ ਬੈਠੇ ਹੀ ਨਹੀਂ ਹੈ ਕੋਈ।
ਜੇ ਤੁਹਾਡੀ ਇੰਨੀ ਮੈਜੋਰਟੀ, ਤੁਸੀਂ ਕਿਉਂ ਨਹੀਂ ਸਵਾਲ ਕਰਦੇ?
ਸਵਾਲ ਤੁਹਾਡੇ ਸਾਹਮਣੇ
ਅਸੀਂ
ਸਵਾਲ ਹੀ ਤੇ ਕਰ ਰਹੇ
ਕਰੇ ਹੈ,
ਤੁਹਾਡੇ ਸਾਹਿਬ।
ਨਹੀਂ, ਫਿਰ ਉਹਦਾ ਜਵਾਬ ਕੀ ਲਿਆ ਤੁਸੀਂ?
ਸਵਾਲ ਹੀ ਤੇ ਕਰ ਰਹੇ ਹਾਂ।
ਜਵਾਬ ਸਾਨੂੰ ਮਿਲਦਾ ਨਹੀਂ ਹੈਗਾ ਕੋਈ।
ਗੋਲ ਮੋਲ ਜਵਾਬ ਲੈਂਦੇ ਜੀ।
ਜੇ ਜਵਾਬ ਤਾਂ ਆਹੀ ਮਿਲਿਆ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੀ ਉਹ ਕਰ ਦਾਂਗੇ 15 ਦਿਨ ਬਾਅਦ ਮੀਟਿੰਗ।
ਅਗਰ ਹੁਣ ਵੀ ਤੁਹਾਡੇ ਅਗਰ
ਇੱਕ ਐਮਸੀ ਵੀ ਉਹਨਾਂ ਦੇ ਖੇਮੇ ਦਾ ਇੱਕ ਐਮਸੀ ਵੀ ਯਕੀਨ ਨਹੀਂ ਕਰਦਾ ਕਿ ਮੀਟਿੰਗ ਹੋਊਗੀ।
ਰਾਜੀ ਜੀ, ਅਗਰ ਹੁਣ ਵੀ ਜਿਹੜਾ ਤੁਸੀਂ ਵਾਕਆਊਟ ਕਰਦੇ ਆ ਮੀਟਿੰਗ ਦਾ, ਅਗਰ ਇਸ ਤੋਂ ਬਾਅਦ ਵੀ ਜਿਹੜਾ ਹੈ ਉਹਨਾਂ ਨੇ ਤੁਹਾਡੇ ਮਤੇ ਨਹੀਂ ਪਾਏ, ਕੰਮ ਨਹੀਂ ਪਾਏ, ਫਿਰ ਕੀ ਕਰੋਗੇ ਜੀ?
ਫਿਰ ਪ੍ਰੋਟੈਸਟ ਕਰਾਂਗੇ ਜੀ। ਹਾਂਜੀ, ਹੋਰ ਕੀ ਸਾਡੇ ਕੋਲ ਹੱਲ ਹੈਗਾ? ਫਿਰ ਕਾਲੇ ਕੱਪੜੇ ਪਾ ਕੇ ਇੱਥੇ ਤਾਲਾ ਲਾਵਾਂਗੇ ਨਗਰ ਕੌਂਸਲ ਨੂੰ।
ਕੀ ਕੀ ਕੋਰਮ?
ਮੀਟਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ 24/1/2025 ਨੂੰ ਜੀ 11 ਵਜੇ ਮੀਟਿੰਗ ਰੱਖੀ ਗਈ ਸੀਗੀ। ਇਹ ਆਲ ਓਵਰ ਆਪਣੇ ਸ਼ਹਿਰ ਦੇ ਡਿਵੈਲਪਮੈਂਟ ਬਾਰੇ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਸ਼ਹਿਰ ਦੇ ਅਲੱਗ-ਅਲੱਗ ਟੌਪਿਕਸ ਦੇ ਉੱਪਰ ਅਸੀਂ ਮਤੇ ਰੱਖੇ ਹੋਏ ਸੀ, ਜੋ ਕਿ ਆਪਣੇ ਮੈਂਬਰਾਂ ਦੁਆਰਾ ਪਾਸ ਕੀਤੇ ਗਏ ਆ। ਇਹ ਮੀਟਿੰਗ ਲਗਭਗ 75 ਕਰੋੜ ਦੇ ਕਰੀਬ ਹੈਗੀ ਹੈ, ਅਪਰੋਕਸੀਮੇਟਲੀ ਹੈ।
ਤੇ ਬਾਕੀ ਐਮਸੀਆਂ ਨੇ ਤੁਹਾਡੇ ਤੇ ਦੋਸ਼ ਲਗਾਏ ਨੇ ਕਿ ਸਾਡੇ ਜਿਹੜੇ ਨੇ ਮਤੇ ਜਿਹੜੇ ਨੇ ਕੱਟੇ ਗਏ ਨੇ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਕਿਸੇ ਵੀ ਤਰੀਕੇ ਦਾ ਕੋਈ ਵੀ ਮਤਾ ਨਹੀਂ ਕੱਟਿਆ ਗਿਆ। ਜੋ ਜੋ ਐਮਸੀ ਨੇ ਆ ਕੇ ਆਪਣੇ ਜੇਈਜ਼ ਨੂੰ ਲਿਖਾਇਆ, ਉਹੀ ਏਜੰਡੇ ਦੇ ਵਿੱਚ ਆਇਆ ਗਿਆ ਤੇ ਉਹਨਾਂ ਨੂੰ ਬਕਾਇਦਾ ਜੇਈਆਂ ਵੱਲੋਂ ਚੈੱਕ ਵੀ ਕਰਾਇਆ ਗਿਆ ਸੀ। ਲੇਕਿਨ ਮੈਨੂੰ ਨਹੀਂ ਪਤਾ ਕਿਹੜੀ ਰਾਜਨੀਤੀ ਜਾਂ ਸਿਆਸਤ ਖੇਡ ਰਹੇ ਨੇ ਉਹ।
17 ਐਮਸੀਆਂ ਨੇ ਤੁਹਾਡੀ ਮੀਟਿੰਗ ਦਾ ਵਿਰੋਧ ਕੀਤਾ ਤੇ ਬਾਈਕਾਟ ਕਰਕੇ ਬਾਹਰ ਚਲੇ ਗਏ ਨੇ। ਹੁਣ ਤੁਹਾਡੇ ਕੋਲ ਕਿੰਨੇ ਐਮਸੀ ਤੇ ਕਿਆ ਇਹ ਮੀਟਿੰਗ ਸਿਰੇ ਚੜ ਗਈ ਹੈ ਜਾਂ ਨਹੀਂ ਜੀ?
ਤੁਸੀਂ ਮੇਰੇ ਤੋਂ ਏਜੰਡਾ ਵੀ ਦੇਖ ਸਕਦੇ ਹੋ, ਇਹਦੇ 'ਚ ਕੋਈ ਵੀ ਬਕਾਇਦਾ ਇਹੋ ਜਿਹੀ ਕੋਈ ਆਈਟਮ ਨਹੀਂ ਹੈਗੀ ਜਿਹੜੀ ਵਿਰੋਧ ਕਰਨ ਲਾਇਕ ਹੋਵੇ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਪਬਲਿਕ ਦੀ ਡਿਵੈਲਪਮੈਂਟ ਦੇ ਕੰਮਾਂ ਦਾ ਵਿਰੋਧ ਕਰਨਾ ਇੱਕ ਨਾਸਮਝੀ ਹੈ ਤੇ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਵੱਲੋਂ ਅਸੀਂ ਮੀਟਿੰਗ ਕਰ ਲਈ ਹੈ ਤੇ ਸਾਡੇ ਅਫਸਰ ਸਾਹਿਬਾਨ ਵੀ ਮੌਜੂਦ ਸੀ।
ਕਿੰਨੇ ਐਮਸੀ ਤੁਹਾਡੇ ਕੋਲ ਤੇ ਜੀ?
ਇੱਕ ਮਿੰਟ, ਕੋਰਮ ਪੂਰਾ ਤੁਹਾਡਾ?
ਮੈਂ ਹਾਂਜੀ, 10 ਐਮਸੀ ਹੈਗੇ ਆ।
ਕੋਲਮ ਪੂਰਾ ਹੈ ਜੀ ਤੁਹਾਡਾ?
ਮੈਡਮ, ਕਾਰਨ ਕੀ ਹੈ ਕਿ ਉਹ ਜਿਹੜੇ ਐਮਸੀਆਂ ਨੇ ਬਾਈਕਾਟ ਕੀਤਾ ਹੈ, ਉਹਦੇ ਪਿੱਛੇ ਕਾਰਨ ਕੀ ਮੰਨਦੇ ਤੁਸੀਂ?
ਹਾਂਜੀ,
ਕਹਿੰਦੇ ਕਿ ਅਸੀਂ ਸਾਰੇ ਏਜੰਡੇ ਉਹਨਾਂ ਦੇ ਕਲੀਅਰ ਕਰਤੇ ਨੇ।
ਮੈਨੂੰ ਤਾਂ ਖੁਦ ਨਹੀਂ ਜੀ ਸਮਝ ਆਉਂਦਾ ਕਾਰਨ ਕੀ ਹੈ। ਬਕਾਇਦਾ ਉਹਨਾਂ ਦੁਆਰਾ ਲਿਖਾਏ ਗਏ ਸਾਰੇ ਕੰਮ ਪਾਏ ਜਾਂਦੇ ਆ, ਬਕਾਇਦਾ ਉਹਨਾਂ ਦੁਆਰਾ ਸਾਰਾ ਕੀਤਾ ਹੋਇਆ ਐਸਟੀਮੇਟ ਲਿਖਾਇਆ ਜਾਂਦਾ। ਉਹਨਾਂ ਨੂੰ ਫੋਨ ਕਰਕੇ ਜਾਂ ਮੈਸੇਜ ਭੇਜ ਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਆਪਣੇ ਐਸਟੀਮੇਟ ਤਿਆਰ ਕੀਤੇ ਜਾਣ। ਫਿਰ ਵੀ ਮੈਨੂੰ ਨਹੀਂ ਸਮਝ ਆਉਂਦੀ ਕਿ ਕੀ ਉਹਨਾਂ ਦੇ ਮਨਾਂ ਦੇ ਵਿੱਚ ਹੈ ਜਾਂ ਕਿਆ ਉਹਨਾਂ ਦੇ ਮਾਇੰਡ ਦੇ ਵਿੱਚ ਸੈੱਟ ਹੈ। ਸੋ ਮੈਂ ਆਪਣੇ ਵੱਲੋਂ ਮੀਟਿੰਗ, ਹਾਂ, ਥੋੜ੍ਹੀ ਡਿਲੇ ਹੋ ਗਈ ਸੀ, ਲੇਕਿਨ ਉਸ ਦਾ ਵੀ ਕਾਰਨ ਸੀਗਾ ਕਿ ਸਾਨੂੰ ਚੋਣ ਜਾਬਤਾ ਵਿੱਚ ਆ ਗਿਆ ਸੀ।
ਤੇ ਕਦੀ ਐਮਐਲਏ ਦਾ, ਕਦੀ ਸਰਪੰਚੀ ਦਾ, ਉਹਦੇ ਕਰਕੇ ਥੋੜਾ ਡਿਲੇ ਹੋ ਗਿਆ। ਉਸ ਤੋਂ ਬਾਅਦ ਜਿੰਨੇ ਵੀ ਐਸਟੀਮੇਟ ਸਾਨੂੰ ਐਮਸੀਆਂ ਦੁਆਰਾ ਲਿਖਾਏ ਗਏ ਆ, ਉਹ ਸਾਰੇ ਬਕਾਇਦਾ ਇਸ ਏਜੰਡੇ ਦੇ ਵਿੱਚ।
ਅੰਜੂ ਚੰਦਰ ਕਹਿੰਦੇ ਮੈਨੂੰ ਤਾਂ ਪੁੱਛਿਆ ਵੀ ਨਹੀਂ ਗਿਆ, ਮੈਂ ਜਦ ਮਹੀਨਾ ਹੋ ਗਿਆ ਮਤਲਬ।
ਮੈਡਮ ਨੂੰ ਬਣੇ ਨੂੰ ਮਹੀਨਾ ਹੋ ਗਿਆ, ਸਹੁੰ ਚੱਕੇ ਨੂੰ 15 ਦਿਨ ਹੋ ਗਏ, ਲੇਕਿਨ ਇਹ ਐਸਟੀਮੇਟ ਹੈ ਜੋ ਪਿਛਲੇ 6 ਮਹੀਨਿਆਂ ਦੇ ਪਏ ਹੋਏ ਨੇ। ਸੋ ਹਾਂਜੀ, ਸੋ ਨਵੇਂ ਜਿੰਨੇ ਵੀ ਐਸਟੀਮੇਟ ਹੋਣਗੇ, ਮੈਡਮ ਦੀ ਜੋ ਵੀ ਉਹ ਲਿਖਵਾਉਣਗੇ ਉਹੀ ਪੈਣਗੇ।
ਨਵਾਂ ਕੋਈ ਨਹੀਂ ਪਾਇਆ। ਟੇਬਲ ਆਈਟਮ ਕਿਹੜੀ ਸੀ?
ਟੇਬਲ ਆਈਟਮ, ਦੋ ਟੇਬਲ ਆਈਟਮਾਂ ਨੇ ਜੀ, ਤੁਹਾਨੂੰ ਦਿਖਾ ਦਿੰਦੀ ਹਾਂ ਕਿੱਥੇ ਆ,
ਹਾਂਜੀ, ਕਿਹੜੇ ਕਹਿੰਦੇ ਰਿਗਾਰਡਿੰਗ ਹੈ?
ਕਿੱਥੇ ਗਈ ਟੇਬਲ ਆਈਟਮ।
ਅੰਬੇਦਕਰ ਬੁੱਤ ਦਾ ਹੈਗਾ 20 ਲੱਖ ਦਾ।
ਚਲੋ, ਇੱਕ ਤਾਂ ਅੰਬੇਦਕਰ ਜੀ ਦਾ ਜਿਹੜਾ ਬੁੱਤ ਲਗਾਉਣਾ ਹੈ, ਉਹਦਾ ਅਸੀਂ ਲਗਭਗ 20 ਲੱਖ ਰੁਪਇਆ ਜਿਹੜਾ ਪਾਸ ਕੀਤਾ ਟੇਬਲ ਆਈਟਮ ਦੇ ਵਿੱਚ, ਵਾਰਡ ਨੰਬਰ 14। ਤੇ ਸੈਕਿੰਡਲੀ ਜੋ ਗਊਸ਼ਾਲਾ ਨੂੰ ਅਸੀਂ ਪੈਸੇ ਦੇਣੇ 1.5-1.5 ਲੱਖ ਰੁਪਇਆ ਪਰ ਮੰਥ, ਤਾਂ ਹਾਂਜੀ ਉਹ ਪਾਸ ਕੀਤਾ, ਲੱਖ ਲੱਖ ਰੁਪਇਆ ਸੋਰੀ, ਤਾਂ ਅਸੀਂ ਉਹ ਵੀ ਪਾਸ ਕੀਤਾ। ਦੋ ਟੇਬਲ ਆਈਟਮਾਂ ਨੇ ਜੀ।
ਤੇ ਐਮਸੀਆਂ ਨੇ ਇੱਕ ਹੋਰ ਵੀ ਜਿਹੜਾ ਦੋਸ਼ ਲਾਇਆ, ਕਹਿੰਦੇ ਸਾਡੇ ਕੰਮ ਕੱਟ ਦਿੰਦੇ ਨੇ, ਜਦ ਕਿ ਆਪਣੇ ਪਾਰਟੀ ਦੇ ਜਿੱਥੇ ਤੁਹਾਡੇ ਨਾਲ ਨੇ ਉਹਨਾਂ ਦੇ ਜਿਹੜੇ ਨੇ ਕੰਮ, ਜਿਹੜੇ ਮਤੇ ਪਾਏ ਗਏ ਨੇ ਉਹਨਾਂ ਦੇ 4-4 ਕਰੋੜ ਦੇ ਪਾਏ ਨੇ।
ਉਹ ਕਲੀਅਰ ਕਰ।
ਉਹਨਾਂ ਨੇ ਦੋਸ਼ ਲਗਾਇਆ ਕਿ ਅਗਰ ਸਾਡੇ ਮਤੇ ਨਹੀਂ ਪਾਉਂਦੇ ਤਾਂ ਆਉਣ ਵਾਲੇ ਸਮੇਂ 'ਮਾ ਅਸੀਂ ਨਗਰ ਕੌਂਸਲ ਨੂੰ ਜਿੰਦਾ ਲਗਾ ਕੇ ਧਰਨਾ ਦੇਵਾਂਗੇ ਜੀ।
ਤਾਲਾ ਲੱਗ
ਬਕਾਇਦਾ ਸਾਰੇ ਐਮਸੀਆਂ ਦੁਆਰਾ ਜਿੰਨੇ ਐਸਟੀਮੇਟ ਜੇਈਜ਼ ਨੂੰ ਲਿਖਾਏ ਗਏ ਸੀ, ਉਹ ਐਸਟੀਮੇਟ ਸਾਰੇ ਇਸ ਏਜੰਡੇ ਦੇ ਵਿੱਚ ਹੈ। ਕਰੋੜ ਤੋਂ ਥੱਲੇ ਕਿਸੇ ਦਾ ਵੀ ਆਹ ਕੰਮ ਨਹੀਂ ਹੈ। ਸੋ ਜੇ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਕੋਈ ਮਤਾ ਪੈਂਡਿੰਗ ਹੈ ਜਾਂ ਸਾਡਾ ਕੋਈ ਕੰਮ ਪੈਂਡਿੰਗ ਹੈ, ਤਾਂ ਅਸੀਂ ਦੁਬਾਰਾ ਮੀਟਿੰਗ ਰੱਖਾਂਗੇ। ਈਵਨ ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਟੇਬਲ ਆਈਟਮ 'ਚ ਕੰਮ ਪਾ ਦਿਓ, ਉਹ ਨਹੀਂ ਮੰਨੇ। ਦੁਬਾਰਾ ਮੀਟਿੰਗ ਰੱਖਾਂਗੇ, ਉਹਦੇ ਵਿੱਚ ਆਪਣੇ ਬਕਾਇਦਾ ਕੰਮ ਪਾ ਦਿਓ, ਅਸੀਂ ਉਹ ਵੀ ਤੁਹਾਡੇ ਸਾਰੇ ਏਜੰਡੇ ਦੇ ਰੂਪ ਵਿੱਚ ਲਿਆਵਾਂਗੇ।
ਉਹਨਾਂ ਨੇ ਇੱਕ ਮੀਟਿੰਗ ਦਾ ਵੀ ਲਗਾਇਆ ਕਿ ਮੀਟਿੰਗ ਹੀ ਨਹੀਂ ਕਰਦੇ ਪ੍ਰਧਾਨ ਜੀ, ਕਹਿੰਦੇ 7-8 ਮਹੀਨੇ ਬਾਅਦ ਮੀਟਿੰਗ ਹੋਈ ਆ, ਅਗਲੀ ਮੀਟਿੰਗ ਦਾ ਜਿਹੜਾ ਸਮਾਂ ਆਉਣਾ ਟਰਮ ਪੂਰੀ ਹੋ ਜਾਣੀ ਜੀ ਤੁਹਾਡੀ, ਕਹਿੰਦੇ
ਦੋਸ਼ ਬੇਬੁਨਿਆਦ ਹੈ, ਦੋਸ਼ ਬੇਬੁਨਿਆਦ ਹੈ।
ਨਹੀਂ, ਦੇਖੋ, ਮੀਟਿੰਗ ਜਿਹੜੀ ਡਿਲੇ ਹੋਈ ਹੈ ਉਸਦਾ ਕੋਈ ਨਾ ਕੋਈ ਕਾਰਨ ਹੁੰਦਾ ਟੈਕਨੀਕਲ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਨੂੰ ਚੋਣ ਜਾਬਤਾ ਵੀ ਲੱਗ ਗਿਆ ਸੀਗਾ, ਚਾਹੇ ਉਹ ਐਮਐਲਏ ਇਲੈਕਸ਼ਨ ਦਾ ਸੀਗਾ, ਚਾਹੇ ਉਹ ਸਰਪੰਚੀਆਂ ਦਾ ਇਲੈਕਸ਼ਨ ਸੀਗਾ।
ਮੀਟਿੰਗ ਹੀ ਨਹੀਂ ਹੋਣੀ ਅਗਲੀ ਜੀ।
ਸਾਨੂੰ ਇਹਦੇ ਵਿੱਚ ਵੀ ਸਾਡੇ ਅਫਸਰ ਸਾਹਿਬਾਨ ਸੀਗੇ ਜਿਹੜੇ ਕਾਫੀ ਬਿਜ਼ੀ ਹੋ ਗਏ ਸੀ। ਸੋ ਜਦੋਂ ਟੈਕਨੀਕਲ ਪੁਆਇੰਟਸ ਕੰਪਲੀਟ ਹੋਏ ਤੇ ਕੁਝ ਐਮਸੀ ਬਾਰ-ਬਾਰ ਜਿਹੜੇ ਕੰਮ ਲਿਖਾਉਂਦੇ ਰਹੇ, ਅਸੀਂ ਉਹ ਵੀ ਏਜੰਡੇ ਦੇ ਵਿੱਚ ਪਾਈ ਗਏ। ਜਦੋਂ ਇਹ ਪਾਉਣ ਦਾ ਪ੍ਰੋਸੈਸ ਪੂਰਾ ਹੋਇਆ, ਐਸਟੀਮੇਟ ਦਾ ਕੰਮ ਪੂਰਾ ਹੋਇਆ, ਜੇਈਸ ਦੇ ਦੁਆਰਾ ਆਪਣਾ ਕੰਮ ਪੂਰਾ ਹੋ ਗਿਆ, ਤੇ ਉਸ ਤੋਂ ਬਾਅਦ ਅਸੀਂ ਏਜੰਡਾ ਤਿਆਰ ਕੀਤਾ ਤੇ ਸਾਰਿਆਂ ਦੇ ਘਰੇ ਬਕਾਇਦਾ ਏਜੰਡਾ ਪਹੁੰਚਿਆ ਤੇ ਅਸੀਂ ਮੀਟਿੰਗ ਰੱਖੀ।
ਹੁਣ ਜਿਹੜੇ ਮੀਟਿੰਗ ਦੇ ਵਿੱਚ ਕਿੰਨੇ ਕਰੋੜ ਦੇ ਮਤੇ ਪਾਸ ਕੀਤੇ ਗਏ ਨੇ?
ਦੋਸ਼ ਬੇਬੁਨਿਆਦ ਹੈ ਜੀ।
ਇਹ ਲਗਭਗ 75 ਕਰੋੜ ਦੇ ਕਰੀਬ ਕੰਮ ਹੈ ਜੋ ਪਾਸ ਕੀਤੇ ਗਏ ਨੇ।
ਅਗਲੀ ਮੀਟਿੰਗ ਜਿਹੜੀ ਹੈ ਕਿੰਨੀ ਜਲਦ ਰੱਖ ਰਹੇ ਹੋ ਜੀ?
ਅਗਲੀ ਮੀਟਿੰਗ ਅਸੀਂ ਬਹੁਤ ਹੀ ਜਲਦ ਰੱਖਾਂਗੇ।
ਕੋਈ ਤਰੀਕ ਨਿਸ਼ਚਿਤ ਹੋਈ ਜੀ ਉਹਦੀ?
ਦੇਖੋ, 10 ਤੋਂ 15 ਦਿਨ ਤਾਂ ਹੁੰਦੇ ਆ ਐਸਟੀਮੇਟ ਤਿਆਰ ਹੋਣ ਨੂੰ। ਸੋ ਐਸਟੀਮੇਟ ਤਿਆਰ ਹੋਣ ਤੋਂ ਬਾਅਦ ਜਲਦ ਤੋਂ ਜਲਦ ਹੀ ਮੀਟਿੰਗ ਰੱਖੀ ਜਾਵੇਗੀ।
ਠੀਕ ਹੈ ਮੈਡਮ, ਇੱਕ ਨਾ ਉਹਦੇ ਨਾਲ।